ਟਾਈਗਰ ਸਪੋਰਟਸ ਕਲੱਬ ਤੇ ਦੂਸਰੇ ਪਾਸੇ ਆਜ਼ਾਦ ਕਲਗੀਧਰ ਦੀ ਟੀਮਾਂ ਜਿਹੜੀਆਂ ਤਿਆਰ ਰਹਿਣਗੀਆਂ। ਲਓ, ਇਧਰਲੇ ਪਾਸੇ ਕਾਲਾ ਸੰਘਿਆਂ ਵਾਲਾ ਐਨ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ ਕਿ ਮਾਰ ਕਦੇ ਨਹੀਂ ਖਾਂਦੇ ਸੋਹਣੀਏ ਚੰਡੇ ਮੰਗੀ ਦੇ ਚੇਲੇ, ਕਾਲੇ ਸੰਘਿਆਂ ਦਾ ਸਨੀ ਰਕਾਨੇ ਆ ਲੁੱਟੀ ਜਾਂਦਾ ਮੇਲੇ, ਖੀਰਾਂ ਵਾਲੀਏ ਬੁਲਟ ਨੂੰ ਵੀ ਲੋਕੀ ਦੁੱਗ ਦੁੱਗ ਕਹਿੰਦੇ।
ਆ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ, ਮਿੱਤਰਾਂ ਦੇ ਕੱਪ ਤੇ ਕੁੜੇ।
ਪਾਸੀ ਨੇ। ਲਓ, ਅਗਲੀ ਪਈ ਹੋਈ ਕਬੱਡੀ ਦੇਖਦੇ ਵੀ ਨਦੋਰ ਵਾਲੇ ਨਿੱਕੇ ਦੀ ਔਰ ਦੂਸਰੇ ਪਾਸੇ ਮਾਣਕੀ ਵਾਲਾ, ਮਾਣਕੀ ਵਾਲਾ ਫਿਰ ਕੋਸ਼ਿਸ਼ ਕਰਦਾ ਪੁਆਇੰਟ।
ਕਮਾਲ ਕਰ ਗਿਆ ਹੈ ਗੋਪੀ ਮਾਣਕੀ ਨੇ, ਜਿਹੜੀ ਬੈਕਅਪ ਇਸ ਸਾਲ ਦਿਖਾਈ ਹੈ ਨਾ, ਜੋ ਇਹ ਨੌਜਵਾਨ ਨੇ ਮੇਰੇ ਵੀਰੋ ਆਪਣੀ ਖੇਡ ਦੇ ਜ਼ਰੀਏ ਲੋਕਾਂ ਦੇ ਦਿਲ ਦੇ ਵਿੱਚ ਵਸਣ ਵਾਲੀ ਗੱਲ ਕੀਤੀ ਹੈ ਔਰ ਜਿੱਥੇ ਵੀ ਕਬੱਡੀ ਨੂੰ ਚਾਹਣ ਵਾਲੇ ਬੈਠੇ ਹੈ ਮੱਖਣ ਅਲੀ ਜੀ, ਉਹ ਗੱਲ ਕਰਦੇ ਹੈ ਵੀ ਵਾਕਈ ਮੁੰਡੇ ਨੇ ਬੜੀ ਤਕੜੀ ਵਾਪਸੀ ਕੀਤੀ ਹੈ। ਮੈਂ ਅਰਦਾਸ ਕਰਦਾ ਵੀ ਹਰ ਇੱਕ ਖਿਡਾਰੀ ਮੇਰੇ ਵੀਰੋ ਇਸ ਤਰ੍ਹਾਂ ਵਾਪਸੀ ਕਰੇ, ਸਵਾਦ ਆਵੇ ਖੇਡ ਰਹਿ। ਉਹ ਚਿੱਤਪਾਲ ਚਿੱਟੀ ਵਾਲਿਆ ਜਿਉਂਦਾ ਵਸਦਾ ਰਹਿ। ਆਓ ਸਾਹਮਣੇ ਖੇਡ ਮੈਦਾਨ ਅੰਦਰ ਦਿੱਤੀ ਝਕਾਨੀ, ਐਨ ਸਵਾਦ ਆ ਗਿਆ, ਨਜ਼ਾਰਾ ਵੱਖਰਾ। ਇਹ ਪੁਰਾਣੇ ਖਿਡਾਰੀਆਂ ਵਾਲੀ ਗੱਲ ਕਰ ਦਿੱਤੀ, ਜਿਵੇਂ ਸਿੱਪੀ ਤੇ ਗੋਲੀ ਨੇ ਐਨ ਮੇਰੇ ਵੀਰੋ ਕਹਿੰਦੇ ਖਰੇ ਖਰੇ ਡੱਕੇ, ਉਸੇ ਤਰ੍ਹਾਂ ਨੌਜਵਾਨ ਨੇ ਕਮਾਲ ਦੀ ਖੇਡ ਦਿਖਾਈ ਹੈ। ਕਦੇ ਮੇਰੇ ਵੀਰੋ ਤਨਾਲੀ ਤੇ ਡਮਰੂ ਦੀ ਜੋੜੀ, ਸੋਹਣ ਤੇ ਡਮਰੂ ਦੀ ਜੋੜੀ, ਇਹਨਾਂ ਖੇਡ ਮੈਦਾਨਾਂ ਦੇ ਵਿੱਚ ਵੱਡੇ ਵੱਡੇ ਮੱਲ ਖੇਡ ਕਬੱਡੀ ਦੇ ਝੋਲੀ ਪਾਏ ਹੈ ਔਰ ਇਸ ਇਲਾਕੇ ਦਾ ਨੌਜਵਾਨ ਖਿਡਾਰੀ ਹੈ। ਲਓ, ਅਗਲੀ ਕਬੱਡੀ ਸੋਨੀ ਹੈ, ਦੋਦੜਾ ਭਾਦੜਾ ਪਿੰਡ ਹੈ, ਆਓ ਮਾਨਸਾ ਜ਼ਿਲ੍ਹਾ, ਪਰ ਦੂਜੇ ਪਾਸੇ ਸਮਰਾਲਾ ਏਰੀਆ। ਗੋਪੀ ਮਾਣਕੀ ਵਾਲਾ ਰਹਿੰਦਾ ਪੱਕੇ ਤੌਰ ਤੇ ਕੈਨੇਡਾ ਮੇਰੇ ਮਿੱਤਰੋ, ਕਰਾਉਂਦਾ ਧੰਨ ਧੰਨ, ਪੁੱਜਾ ਬਾਈਕਾਟੋ ਬਾਬਾ ਭਾਗ ਸਿੰਘ ਕਬੱਡੀ ਕਲੱਬ ਹੇਸਟਿੰਗ ਦੀ ਖੇਡ ਕਲੱਬ ਵੱਲੋਂ ਤਕੜੇ ਜੱਫੇ ਲਾਉਣ ਦੇ ਲਈ। ਬਈ ਮਾਣਕੀ ਵਾਲੇ ਲਈ ਤਾੜੀਆਂ ਤੇ ਬਣਦੀਆਂ ਨੇ ਤਾੜੀਆਂ, ਜਦੋਂ ਵੀ ਵੱਜਦੀਆਂ ਨੇ ਪਤਾ ਲੱਗਦਾ ਲੋਕਾਂ ਦੇ ਮਨ ਨੂੰ ਲੱਗਿਆਂ ਦਾ ਤੇ ਦੁਨੀਆ ਪੂਜਦੀ। ਰੰਧਾਵਾ, ਬੱਗਾ ਲਾਡਪੁਰੀਆ, ਸਾਰੇ ਭਰਾ ਰਲ ਮਿਲ ਕੇ ਸੇਵਾ ਸਾਂਝ ਇਸ ਖੇਡ ਕਬੱਡੀ ਦੀ ਇਸ ਗਰਾਊਂਡ ਦੇ ਵਿੱਚੋਂ ਪਾਵਾਂਗੇ। ਵਰਿੰਦਰ ਪਿਸਟਲ ਇਸ ਵੇਲੇ ਵਧਿਆ ਹੋਇਆ ਰੇਡ ਪਾਉਣ ਦੇ ਲਈ, ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਮਾਣਕੀ ਵਾਲਾ ਹੈ, ਮਾਣਕੀ ਵਾਲਾ ਹੈ, ਮਾਣਕੀ ਵਾਲਾ ਗੁਰਪ੍ਰੀਤ ਸਿੰਘ ਗੋਪੀ ਕਰੂ ਕਮਾਲ।
ਮੈਚ ਬਰਾਬਰੀ ਤੇ, ਜਿਵੇਂ ਰੁਪਿੰਦਰ ਨੇ ਆਖਿਆ
ਵੀ ਉਹ ਗੱਲ ਖੇਡ ਕਬੱਡੀ ਦੀ।
ਲਓ, ਚਿੱਤਪਾਲ ਚਿੱਟੀ ਦੀ ਰੇਡ ਪੈਂਦੀ ਹੋਈ, ਟਾਪ ਦਾ ਕਬੱਡੀ ਖਿਡਾਰੀ, ਟਾਪ ਦਾ ਪ੍ਰਦਰਸ਼ਨ, ਫਿਰ ਬੱਲੇ ਬੱਲੇ ਹੋਈ ਪਈ। ਲਾ ਫੂਲਾ ਸ਼ੂਸ਼ਕ ਵਾਲਾ ਐਨ ਡੱਕਣ ਦੀ ਕੋਸ਼ਿਸ਼ ਕਰਦਾ ਤੇ ਪੁਆਇੰਟ, ਪੁਆਇੰਟ, ਕਬੱਡੀ, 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 ਕਬੱਡੀ।
ਇਹ ਫੂਲਾ ਹੈ, ਇਹ ਫੂਲਾ ਸ਼ੂਸ਼ਕ ਵਾਲਾ। ਸ਼ੱਬਾ ਢਿੱਲੋਂ ਜੀ, ਸ਼ੱਬਾ ਔਲਖ ਜੀ।